ਉਸ ਵਿਚਾਰਧਾਰਾ ਨੂੰ ਅੱਗੇ ਲੋਕਾਂ ਤੱਕ ਪਹੁੰਚਾਉਣ ਲਈ ਜੋ ਉਹਨਾਂ ਨੇ ਸਾਧਨ ਜਿਹੜਾ ਵਰਤਿਆ ਰੰਗਮੰਚ ਦਾ, ਉਹ ਆਪਾਂ ਸਾਰੇ ਜਾਣਦੇ ਹਾਂ। ਅਤੇ ਸ ਮੈਂ ਸਮਝਦਾ ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਰੋਲ ਜਿਹੜਾ ਹੈਗਾ ਨਾ, ਉਹ ਰੰਗਮੰਚ ਨੂੰ ਪਿੰਡਾਂ ਤੱਕ ਲਿਜਾਣ ਦਾ ਸੀਗਾ। ਉਹ ਮੇਰਾ ਕਹਿਣ ਦਾ ਭਾਵ ਕਿ ਉਹ ਇਹ ਇਹ ਨਾਟਕ ਦੀ ਸਪਿਰਿਟ ਜਿਹੜੀ ਹੈਗੀ ਆ, ਉਹ ਜੋ ਪਿੰਡਾਂ ਦੇ ਵਿੱਚ ਲੈ ਕੇ ਗਏ, ਇਹ ਸਭ ਤੋਂ ਵੱਡੀ ਕੰਟਰੀਬਿਊਸ਼ਨ ਆ। ਅਤੇ ਜਿਹੜੀ ਉਹ ਵਿਚਾਰਧਾਰਾ ਜਿਹੜੀ ਉਹਨਾਂ ਦੀ ਭਗਤ ਸਿੰਘ ਹੁਣਾਂ ਦੇ ਵਿਚਾਰਾਂ ਤੋਂ ਬਣੀ ਸੀਗੀ ਕਿ ਕਿਵੇਂ ਅਸੀਂ ਸੋਸ਼ਲ ਸਟਰਕਚਰ ਨੂੰ ਬਦਲਣਾ।
ਔਰ ਉਹ ਡਰਾਮਾ ਸਕੁਐਡ ਜਿਹੜਾ ਲੋਕਾਂ ਦੇ ਵਿੱਚ ਪ੍ਰਚਾਰ ਇਸ ਹੱਦ ਤੱਕ ਕਰਨ 'ਚ ਕਾਮਯਾਬ ਹੋ ਗਿਆ ਸੀਗਾ ਕਿ ਪ੍ਰਿੰਸੀਪਲ ਸਾਹਿਬ, ਸ਼ਾਇਦ ਮੈਂ ਠੀਕ ਹੋਵਾਂ, ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਉਹਨੂੰ ਕਾਊਂਟਰ ਕਰਨ ਵਾਸਤੇ ਬਣਾਇਆ ਸੀਗਾ। ਗੁਰਸ਼ਰਨ ਸਿੰਘ ਹੋਰਾਂ ਦੀ ਦੇਣ ਬਾਰੇ ਕੋਈ ਦੋ ਰਾਵਾਂ ਨਹੀਂ ਕਿ ਉਹਨਾਂ ਵਰਗੀ ਕੁਰਬਾਨੀ ਕਰਨੀ ਬਹੁਤ ਮੁਸ਼ਕਲ ਆ। ਇਹਨਾਂ ਨੇ ਟੈਰਰਿਜ਼ਮ ਦੇ ਉੱਤੇ ਖੋਜ ਕੀਤੀ ਕਿ Punjab ਦੇ ਵਿੱਚ ਟੈਰਰਿਜ਼ਮ ਕਿਉਂ ਆ। ਅੱਜ ਗੁਰਸ਼ਰਨ ਆਪਣੇ ਜਗਰੂਪ ਸਿੰਘ ਹੁਣਾਂ ਨੂੰ ਉਸ ਕਿਤਾਬ ਕਰਕੇ ਲੋਕੀ ਜਾਣਦੇ ਆ ਕਿ ਟੈਰਰਿਜ਼ਮ ਤੇ ਖੋਜ ਕੀਤੀ ਆ। ਫਿਰ ਇਹਨਾਂ ਨੇ
ਇੰਟਰੋਡਕਸ਼ਨ ਕਿਉਂਕਿ ਚੀਮਾ ਸਾਹਿਬ ਨੇ ਦੇ ਹੀ ਦਿੱਤੀ ਸੀ, ਇਸ ਕਰਕੇ ਉਹਦੇ ਵੱਲ ਜ਼ਿਆਦਾ ਜਾਣ ਦੀ ਕੋਈ ਲੋੜ ਨਹੀਂ ਸੀ ਹੈਗੀ। ਅਤੇ ਚੰਗਾ ਕੀਤਾ ਕਾਹਲੋਂ ਸਾਹਿਬ ਨੇ ਸਿੱਧਾ ਹੀ ਮੁੱਖ ਵਕਤਾ ਜਿਹੜੇ ਹੈਗੇ ਡਾਕਟਰ ਸੇਖੋਂ, ਉਹਨਾਂ ਨੂੰ ਇੱਥੇ ਸਟੇਜ 'ਤੇ ਬੁਲਾ ਲਿਆ। ਡਾਕਟਰ ਸੇਖੋਂ ਹੋਣਾਂ ਨੇ ਭਾਜੀ ਗੁਰਸ਼ਰਨ ਸਿੰਘ ਹੋਣਾਂ ਦੇ ਜਿਹੜੇ ਵੱਖ ਵੱਖ ਪਹਿਲੂ ਹੈਗੇ ਆ, ਉਹਨਾਂ ਦੇ ਉੱਤੇ ਬਹੁਤ ਵਧੀਆ ਚਾਨਣਾ ਪਾਇਆ ਹੈਗਾ। ਉਹਨਾਂ ਦੇ ਜਿਹੜੇ ਵਿਚਾਰਧਾਰਾ ਹੈਗੀ ਸੀ, ਜਿਹੜੀ ਸੋਸ਼ਲ ਸਟਰਕਚਰ ਜਿਹੜਾ ਹੈਗਾ ਐਗਜ਼ਿਸਟਿੰਗ, ਉਹਨੂੰ ਕਿਵੇਂ ਬਦਲਣਾ, ਉਹਦੇ ਬਾਰੇ ਜੋ ਉਹਨਾਂ ਨੇ ਉਸ ਵਿਚਾਰਧਾਰਾ ਨੂੰ ਅੱਗੇ ਲੋਕਾਂ ਤੱਕ ਪਹੁੰਚਾਉਣ ਲਈ ਜੋ ਉਹਨਾਂ ਨੇ ਸਾਧਨ ਜਿਹੜਾ ਵਰਤਿਆ ਰੰਗਮੰਚ ਦਾ, ਉਹ ਆਪਾਂ ਸਾਰੇ ਜਾਣਦੇ ਹਾਂ। ਅਤੇ ਸ ਮੈਂ ਸਮਝਦਾ ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਰੋਲ ਜਿਹੜਾ ਹੈਗਾ ਨਾ, ਉਹ ਰੰਗਮੰਚ ਨੂੰ ਪਿੰਡਾਂ ਤੱਕ ਲਿਜਾਣ ਦਾ ਸੀਗਾ। ਇਸ ਤੋਂ ਪਹਿਲਾਂ ਜਿਹੜਾ ਰੰਗਮੰਚ ਆ, ਉਹ ਜ਼ਿਆਦਾਤਰ ਸ਼ਹਿਰਾਂ ਤੱਕ ਹੀ ਸੀਮਿਤ ਸੀਗਾ ਜਾਂ ਛੋਟੀਆਂ ਛੋਟੀਆਂ ਮੰਡਲੀਆਂ ਜਿਹੜੀਆਂ ਕਹਿ ਲਓ ਤੁਸੀਂ ਉਹ ਤਮਾਸ਼ੇ ਤਮੂਸ਼ੇ ਕਰਦੀਆਂ ਹੁੰਦੀਆਂ, ਉਹੀ ਪਿੰਡਾਂ ਤੱਕ ਜਾਂਦੀਆਂ ਸੀ। ਜਿਹੜੀ ਇੱਕ ਵਧੀਆ ਵਿਚਾਰਧਾਰਾ ਵਾਲਾ ਨਾਟਕ ਆ, ਨਾਟਕ ਵਰਗਾ ਮੀਡੀਅਮ ਜਿਹੜਾ ਹੈਗਾ, ਉਹ ਪਿੰਡਾਂ ਦੇ ਵਿੱਚ ਨਹੀਂ ਸੀ ਗਿਆ। ਅਤੇ ਭਾਜੀ ਗੁਰਸ਼ਰਨ ਸਿੰਘ ਹੋਣਾਂ ਨੇ ਆਪਣੇ ਨਾਟਕ ਜਿਹੜੇ ਹੈਗੇ ਆ, ਉਹ ਭਾਵੇਂ ਸ਼ੁਰੂਆਤ ਜਿਹੜੀ ਆ ਜੱਗ ਚਾਨਣ ਹੋਵਾ ਉੱਨੀ ਸੌ ਉਣਹੱਤਰ ਦੇ ਵਿੱਚ, ਗੁਰੂ ਨਾਨਕ ਦੇਵ ਜੀ ਦੀ ਪੰਜ ਸੌ ਸਾਲਾ ਜਿਹੜੀ ਸ਼ਤਾਬਦੀ ਸੀ, ਪੰਜ ਸੌ ਸਾਲਾ ਜਨਮ ਦਿਵਸ ਸੀਗਾ, ਪੰਜਵੀਂ ਸ਼ਤਾਬਦੀ, ਉੱਤੇ ਡਾਕਟਰ ਗੁਰਦਿਆਲ ਸਿੰਘ ਫੁੱਲ ਹੋਣਾਂ ਦਾ ਨਾਟਕ ਜਿਹੜਾ ਉਹਨਾਂ ਨੇ ਤਿਆਰ ਕੀਤਾ ਸੀ। ਅਤੇ ਨਵੰਬਰ ਉੱਨੀ ਸੌ ਉਣਹੱਤਰ ਦੇ ਵਿੱਚ ਖਾਲਸਾ ਕਾਲਜ ਦੇ ਵਿੱਚ ਪਹਿਲੀ ਵਾਰੀ ਖੇਡਿਆ ਸੀ। ਮੈਂ ਉਹ ਨਾਟਕ ਉਦੋਂ ਵੇਖਿਆ ਸੀ ਕਿਉਂਕਿ ਮੈਂ ਉੱਥੇ ਉਦੋਂ ਸਟੂਡੈਂਟ ਸਾਂ। ਉਹ ਨਾਟਕ ਬੜਾ ਲੰਬਾ ਸੀਗਾ, ਉਹ ਲਗਭਗ ਦੋ ਘੰਟੇ ਦਾ ਸੀਗਾ। ਜਿਨ੍ਹਾਂ ਨੇ ਉਹ ਨਾਟਕ ਵੇਖਿਆ ਹੋਵੇ, ਉਹਨਾਂ ਨੇ ਉਸ ਨਾਟਕ ਨੂੰ ਸ਼ਾਰਟ ਕਰਕੇ ਪਿੰਡਾਂ ਤੱਕ ਜਿਹੜਾ ਲੈ ਕੇ ਗਏ, ਬਾਅਦ ਦੇ ਵਿੱਚ ਉਹ ਅੱਧੇ ਪੌਣੇ ਘੰਟੇ ਦੇ ਵਿੱਚ ਹੀ ਮੁਕਾ ਦਿੰਦੇ ਹੁੰਦੇ ਸੀ। ਉਸ ਤੋਂ ਇਲਾ- ਇਲਾਵਾ ਜਿਹੜੇ ਉਹਨਾਂ ਦੇ ਹੋਰ ਨਾਟਕ ਜਿਹੜੇ ਹੈਗੇ ਆ, ਜਿਨ੍ਹਾਂ ਦੇ ਵਿੱਚ ਇਹ ਲਹੂ ਕਿਸ ਦਾ ਹੈ ਜਾਂ ਮਤਲਬ ਤੂਤਾਂ ਵਾਲਾ ਖੂਹ, ਸੋਹਣ ਸਿੰਘ ਆਪਣਾ, ਅਹ, ਸੀਤਲ ਹੋਣਾਂ ਦਾ ਨਾਲ ਨਾਵਲ ਜਿਹੜਾ ਹੈਗਾ ਉਹਦੇ ਉੱਤੇ ਆਧਾਰਿਤ, ਜਾਂ ਟੋਆ ਨਾਵਲ ਨਾਟਕ ਜਿਹੜਾ ਹੈਗਾ ਉਹਨਾਂ ਦਾ, ਇਹੋ ਜਿਹੇ ਨਾਟਕ, ਮੇਰਾ ਕਹਿਣ ਦਾ ਭਾਵ ਜਿਹੜੇ ਸਮਾਜ ਸਟਰਕਚਰ ਜਿਹੜਾ ਹੈਗਾ, ਸੋਸ਼ਲ ਸਟਰਕਚਰ ਆ, ਉਹਨੂੰ ਟੁੰਬਦੇ ਸੀਗੇ, ਉਹ ਨਾਟਕ ਪਿੰਡਾਂ ਦੇ ਵਿੱਚ ਲੈ ਕੇ ਗਏ। ਅਤੇ ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਉੱਨੀ ਸੌ ਪਝੱਤਰ ਦੇ ਵਿੱਚ ਅਸੀਂ ਆਪਣੇ ਪਿੰਡ ਦੇ ਵਿੱਚ ਜਿਹੜੀ ਸਾਡੀ ਨੌਜਵਾਨ ਸਭਾ ਚੱਲਦੀ ਸੀਗੀ ਸਾਡੀ, ਮੈਂ ਉਹਦਾ ਸਰਗਰਮ ਮੈਂਬਰ ਸਾਂ, ਅਤੇ ਅਸੀਂ ਉਹਨਾਂ ਦਾ ਜਿਹੜਾ ਨਿਵਾਸ ਹੈਗਾ ਸੀ ਨਿਵਾਸ ਸਥਾਨ ਖਾਲਸਾ ਨਿਵਾਸ, ਉੱਥੇ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਅਸੀਂ ਨਾਟਕ ਪਿੰਡ ਦੇ ਵਿੱਚ ਆਪਣੇ 'ਚ ਕਰਵਾਉਣਾ ਚਾਹੁੰਦੇ ਹਾਂ। ਅਤੇ ਉਹ ਉਹਨਾਂ ਨੇ ਸਾਡੀ ਬੇਨਤੀ ਬੜੇ ਵਧੀਆ ਤਰੀਕੇ ਨਾਲ ਮੰਨ ਲਈ, ਆਂਦੇ ਜ਼ਰੂਰ ਜ਼ਰੂਰ ਅਸੀਂ ਆਵਾਂਗੇ ਤੁਹਾਡੇ ਕੋਲ। ਜਿਸ ਤਰ੍ਹਾਂ ਅਸੀਂ ਨਿਰਧਾਰਤ ਪ੍ਰੋਗਰਾਮ ਅਨੁਸਾਰ ਜਦੋਂ ਉਹਨਾਂ ਨੂੰ ਆਪਣੇ ਪਿੰਡ ਬੁਲਾਇਆ ਤਾਂ ਉਹ ਸਾਡੇ ਪਿੰਡ ਦੇ ਵਿੱਚ ਜਿਹੜਾ ਸਕੂਲ ਸੀਗਾ ਉਹਦੇ ਵਿੱਚ ਸਟੇਜ ਜਿਹੜੀ ਬਣੀ ਆ, ਉਹਨੂੰ ਵੇਖ ਕੇ ਉਹ ਬਹੁਤ ਪ੍ਰਸੰਨਚਿੱਤ ਹੋਏ। ਉਹ ਕਹਿੰਦੇ ਕਿ ਆਹ ਤਾਂ ਵੀ ਜਵਾਨੋ ਤੁਸੀਂ ਕਮਾਲ ਕਰ ਦਿੱਤੀ ਆ, ਆਹ ਏਡੀ ਵੱਡੀ ਸਟੇਜ ਤੀਹ ਫੁੱਟ ਐਂ ਨੂੰ ਹੋਣੀ ਆ ਅਤੇ ਵੀਹ ਫੁੱਟ ਐਂ ਨੂੰ ਹੋਣੀ ਆ, ਏਡੀ ਵੱਡੀ ਚੌੜੀ ਸਟੇਜ, ਇੱਥੇ ਤਾਂ ਆਂਦੇ ਆਪਣਾ ਨਾਟਕ ਕਰਨ ਦਾ ਮਜ਼ਾ ਹੀ ਆ ਜਾਊਗਾ। ਅਤੇ ਆਂਦੇ ਮੈਂ ਤਾਂ ਨਾਟਕ ਉੱਥੇ ਵੀ ਕੀਤੇ ਜਿੱਥੇ ਸਟੇਜ ਨਾਂ ਦੀ ਕੋਈ ਚੀਜ਼ ਹੀ ਨਹੀਂ ਸੀ ਹੈਗੀ, ਸਿਰਫ ਉਹ ਜਿਹੜੀਆਂ ਟਾਇਰਾਂ ਵਾਲੀਆਂ ਗੱਡੀਆਂ ਜਿਹੜੀਆਂ ਉਹਨਾਂ ਦੀਆਂ ਪਿੱਠਾਂ ਜੋੜ ਕੇ ਅਤੇ ਉਹਦੇ 'ਤੇ ਨਾਟਕ ਉਹਨਾਂ ਨੇ ਬਹੁਤ ਸਾਰੇ ਕੀਤੇ ਪਿੰਡਾਂ ਦੇ ਵਿੱਚ, ਕਿਉਂਕਿ ਪਿੰਡਾਂ 'ਚ ਸਟੇਜ 'ਤੇ ਕਿੱਥੇ ਮਿਲਦੀ ਹੁੰਦੀ ਸੀਗੀ। ਅਤੇ ਉੱਥੇ ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਉਦੋਂ ਜੱਗ ਚਾਨਣ ਹੋਆ ਜਿਹੜਾ ਉਹਦਾ ਅੱਧਾ ਘੰਟਾ, ਫਿਰ ਇਹ ਲਹੂ ਕਿਸ ਦਾ ਹੈ ਅਤੇ ਤੂਤਾਂ ਵਾਲਾ ਖੂਹ, ਇਹ ਨਾਵਲ ਨਾਵਲ ਦੇ ਆਧਾਰ 'ਤੇ ਨਾਟਕ ਜਿਹੜਾ ਹੈਗਾ ਇਹ ਕੀਤੇ ਸੀਗੇ। ਹਾਂ, ਤੇ ਉਹ ਮੇਰਾ ਕਹਿਣ ਦਾ ਭਾਵ ਕਿ ਉਹ ਇਹ ਇਹ ਨਾਟਕ ਦੀ ਸਪਿਰਿਟ ਜਿਹੜੀ ਹੈਗੀ ਆ, ਉਹ ਜੋ ਪਿੰਡਾਂ ਦੇ ਵਿੱਚ ਲੈ ਕੇ ਗਏ, ਇਹ ਸਭ ਤੋਂ ਵੱਡੀ ਕੰਟਰੀਬਿਊਸ਼ਨ ਆ। ਅਤੇ ਜਿਹੜੀ ਉਹ ਵਿਚਾਰਧਾਰਾ ਜਿਹੜੀ ਉਹਨਾਂ ਦੀ ਭਗਤ ਸਿੰਘ ਹੁਣਾਂ ਦੇ ਵਿਚਾਰਾਂ ਤੋਂ ਬਣੀ ਸੀਗੀ ਕਿ ਕਿਵੇਂ ਅਸੀਂ ਸੋਸ਼ਲ ਸਟਰਕਚਰ ਨੂੰ ਬਦਲਣਾ, ਉਹਦੇ ਵਿੱਚ ਉਹਨਾਂ ਨੇ ਆਪਣੇ ਰੰਗਮੰਚ ਦੇ ਮਾਧਿਅਮ ਰਾਹੀਂ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ। ਇਹ ਉਹਨਾਂ ਦੀ ਸਭ ਤੋਂ ਵੱਡੀ ਦੇਣ ਹੈ ਸਮਾਜ ਲਈ। ਮਿਹਰਬਾਨੀ, ਸ਼ੁਕਰੀਆ।
ਬੜੀ ਦੇਰ ਬਾਅਦ ਗੁਰਸ਼ਰਨ ਸਿੰਘ ਹੋਰਾਂ ਨੂੰ ਗਿਆਂ ਹੁਣ ਕਈ ਸਾਲ ਹੋ ਗਏ। ਬੜੇ ਉਹਨਾਂ ਦੇ ਸ਼ਰਧਾਂਜਲੀ ਸਮਾਗਮ ਵੀ ਮੈਂ ਦੇਖੇ ਆ, ਟ੍ਰਿਬਿਊਟ ਵੀ ਦੇਖੇ ਆ, ਪਰ ਮੈਂ ਇਮਾਨਦਾਰੀ ਨਾਲ ਕਹਿੰਦਾ ਆ ਕਿ ਜਗਰੂਪ ਸਿੰਘ ਸੇਖੋਂ ਜਦੋਂ ਬੋਲ ਰਹੇ ਸਨ ਤਾਂ ਜੇ ਅੱਖਾਂ ਬੰਦ ਕਰ ਲਈਏ ਤੇ ਇੱਦਾਂ ਲੱਗਦਾ ਸੀਗਾ ਜਿੱਦਾਂ ਗੁਰਸ਼ਰਨ ਸਿੰਘ ਹੀ ਬੋਲ ਰਹੇ ਹੋਣ। ਇੰਨਾ ਜੋਸ਼, ਇੰਨੀ ਕਲੈਰਿਟੀ, ਗੁਰਸ਼ਰਨ ਸਿੰਘ ਹੋਰਾਂ ਨੇ ਜਿਹੜਾ ਬਹੁਤ ਵੱਡਾ ਕੰਮ ਕੀਤਾ, ਕੁਰਬਾਨੀ ਦਾ ਅੰਦਾਜ਼ਾ ਲਾ ਹੀ ਲਓ ਵੀ ਉਹ ਚੀਫ ਇੰਜੀਨੀਅਰ ਸੀਗੇ ਉੱਥੇ, ਤੇ ਮੁੜ ਕੇ ਉਹ ਹੋਲ ਟਾਈਮਰਾਂ ਵਾਂਗੂ ਪਿੰਡਾਂ ਦੇ ਵਿੱਚ ਪਾਰਟੀ ਦੇ ਹੋਲ ਟਾਈਮਰਾਂ ਵਾਂਗੂ ਡਰਾਮੇ ਕਰਾਉਂਦੇ ਰਹੇ ਆ। ਉਹਨਾਂ ਨੇ ਐਕਚੁਅਲੀ ਇਹ ਦੇਖਿਆ ਕਿ ਜਿਹੜੀ ਲੈਫਟ ਮੂਵਮੈਂਟ ਆ, ਉਹਦੇ 'ਚ ਪ੍ਰਿੰਸੀਪਲ ਸਰਵਣ ਸਿੰਘ ਹੋਣੀ ਵੀ ਉਹਨਾਂ ਡਰਾਮਿਆਂ 'ਚ ਭਾਗ ਲੈਂਦੇ ਰਹੇ ਆ। ਲੈਫਟ ਪਾਰਟੀਆਂ ਦੇ ਕੋਲ ਇੱਕ ਡਰਾਮਾ ਸਕੁਐਡ ਹੁੰਦਾ ਸੀਗਾ ਔਰ ਉਹ ਡਰਾਮਾ ਸਕੁਐਡ ਜਿਹੜਾ ਲੋਕਾਂ ਦੇ ਵਿੱਚ ਪ੍ਰਚਾਰ ਇਸ ਹੱਦ ਤੱਕ ਕਰਨ 'ਚ ਕਾਮਯਾਬ ਹੋ ਗਿਆ ਸੀਗਾ ਕਿ ਪ੍ਰਿੰਸੀਪਲ ਸਾਹਿਬ, ਸ਼ਾਇਦ ਮੈਂ ਠੀਕ ਹੋਵਾਂ, ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਉਹਨੂੰ ਕਾਊਂਟਰ ਕਰਨ ਵਾਸਤੇ ਬਣਾਇਆ ਸੀਗਾ। ਮਤਲਬ ਇੰਨਾ ਉਹਦਾ ਅਸਰ ਸੀਗਾ ਤੇ ਉਦੋਂ ਤੱਕ ਜਿਹੜਾ ਉਹ ਓਨਾ ਪ੍ਰਭਾਵ ਉਹਦਾ ਸ਼ਾਇਦ ਨਾ ਹੋਵੇ, ਪਰੰਤੂ ਗੁਰਸ਼ਰਨ ਸਿੰਘ ਹੁਣਾਂ ਨੇ ਸਾਰਾ ਕੁਝ ਛੱਡ ਕੇ ਇਹ ਧਾਰ ਲਿਆ ਕਿ ਮੈਂ ਥੀਏਟਰ ਦੇ ਥਰੂ ਲੋਕਾਂ ਕੋਲ ਜਾਣਾ ਆ। ਅਸੀਂ ਆਪ ਉਹਨਾਂ ਡਰਾਮਿਆਂ 'ਚ ਵੀ ਕੰਮ ਕਿਤੇ ਸਾਨੂੰ ਕਰਨ ਦਾ ਮੌਕਾ ਮਿਲਦਾ ਰਿਹਾ। ਅਮਰਜੀਤ ਗੁਰਦਾਸਪੁਰੀ ਹੁਣੀ ਗਾਉਂਦੇ ਹੁੰਦੇ ਸੀਗੇ, ਦੂਰ ਦੂਰ ਤੱਕ ਲੋਕ ਜਿਹੜੇ ਆ ਜੀ ਉਹ ਬੈਠੇ ਹੁੰਦੇ ਸੀਗੇ। ਤੋ ਗੁਰਸ਼ਰਨ ਸਿੰਘ ਹੋਰਾਂ ਦੀ ਦੇਣ ਬਾਰੇ ਕੋਈ ਦੋ ਰਾਵਾਂ ਨਹੀਂ ਕਿ ਉਹਨਾਂ ਵਰਗੀ ਕੁਰਬਾਨੀ ਕਰਨੀ ਬਹੁਤ ਮੁਸ਼ਕਲ ਆ। ਔਰ ਕੈਨੇਡੀਅਨ ਪੰਜਾਬੀ ਸਾਹਿਤ ਸਭਾ ਨੇ ਜਿਹੜਾ ਡਾਕਟਰ ਜਗਰੂਪ ਹੋਰਾਂ ਨੂੰ ਬੁਲਾਇਆ ਹੈਗਾ, ਮੈਂ ਕਹਿੰਦਾ ਇਹ ਬਹੁਤ ਅਪਰੋਪਰੀਏਟ ਚੋਣ ਕੀਤੀ ਹੈਗੀ ਆ ਕਿ ਡਾਕਟਰ ਜਗਰੂਪ ਸਿੰਘ ਸੇਖੋਂ ਐਕਚੁਅਲੀ ਉਸੇ ਸਕੂਲ ਦੇ ਨੌਜਵਾਨ ਆ ਜਿਹੜਾ ਭਾਜੀ ਗੁਰਸ਼ਰਨ ਸਿੰਘ ਦਾ ਸੀਗਾ। ਔਰ ਮੈਨੂੰ ਇੱਕ ਗੱਲ ਦਾ ਬਹੁਤ ਵੱਡਾ ਮਾਣ ਆ ਕਿ ਇਹ ਜਦੋਂ ਬੀ ਏ 'ਚ ਪੜ੍ਹਦੇ ਸੀਗੇ ਗੌਰਮੈਂਟ ਕਾਲਜ ਸਠਿਆਲੇ 'ਚ, ਤੇ ਉਦੋਂ ਮੈਂ ਵੀ ਉੱਥੇ ਪੜ੍ਹਾਉਂਦਾ ਸੀਗਾ। ਮੈਂ ਇਹ ਨਹੀਂ ਕਹਿੰਦਾ ਕਿ ਮੇਰੇ ਕਰਕੇ ਇਹਨਾਂ 'ਚ ਵਿਚਾਰ ਆਏ ਹੋਣਗੇ, ਇਹਨਾਂ ਕੋਲ ਜਾਗ ਪਹਿਲਾਂ ਹੀ ਲੱਗੀ ਸੀਗੀ, ਪਰ ਸਾਡੀਆਂ ਗੱਲਾਂ ਦਾ ਵੀ ਕੁਝ ਨਾ ਕੁਝ ਅਸਰ ਜ਼ਰੂਰ ਹੋਇਆ ਹੋਏਗਾ। ਤੇ ਸੱਤ ਵਿਦਿਆਰਥੀ ਉਸ ਵੇਲੇ ਦੇ ਜਿਹੜੇ ਆ ਉਹ ਪ੍ਰੋਫੈਸਰ ਬਣੇ। ਉਹਨਾਂ ਚੋਂ ਜਗਰੂਪ ਸਿੰਘ ਜਿਹੜੇ ਆ ਜੀ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਹੈੱਡ ਆਫ the department ਵੀ ਬਣੇ। ਇੱਕ ਸਰਬਜਿੰਦਰ ਸਿੰਘ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਗੁਰੂ ਗ੍ਰੰਥ ਸਟੱਡੀਜ਼ ਦਾ ਵੀ ਹੈੱਡ ਬਣਿਆ। ਔਰ ਜਗਰੂਪ ਸਿੰਘ ਸੇਖੋਂ ਦੀ ਜਿਹੜੀ ਪਛਾਣ ਹੈਗੀ ਆ ਉਹ ਗੁਰਸ਼ਰਨ ਭਾਜੀ ਵਰਗੀ ਇਸ ਕਰਕੇ ਆ ਕਿ ਇਹਨਾਂ 'ਚ ਲਗਾਤਾਰਤਾ ਆ। ਕਈ ਵਾਰੀ ਬੰਦਾ ਕੋਈ ਜਜ਼ਬਾਤੀ ਹੋ ਕੇ ਕਿਤੇ ਮੂਵਮੈਂਟ 'ਚ ਸ਼ਾਮਲ ਹੋ ਜਾਂਦਾ ਆ, ਪਰ ਜਿਹੜਾ ਲਗਾਤਾਰਤਾ ਜਿਹੜੀ ਆ ਨਾ ਜੀ, ਇਹ ਬਹੁਤ ਔਖਾ ਕੰਮ ਆ। ਇਹਨਾਂ ਨੇ ਟੈਰਰਿਜ਼ਮ ਦੇ ਉੱਤੇ ਖੋਜ ਕੀਤੀ ਕਿ Punjab ਦੇ ਵਿੱਚ ਟੈਰਰਿਜ਼ਮ ਕਿਉਂ ਆ। ਅੱਜ ਗੁਰਸ਼ਰਨ ਆਪਣੇ ਜਗਰੂਪ ਸਿੰਘ ਹੁਣਾਂ ਨੂੰ ਉਸ ਕਿਤਾਬ ਕਰਕੇ ਲੋਕੀ ਜਾਣਦੇ ਆ ਕਿ ਟੈਰਰਿਜ਼ਮ ਤੇ ਖੋਜ ਕੀਤੀ ਆ। ਫਿਰ ਇਹਨਾਂ ਨੇ ਬਾਰਡਰ ਏਰੀਏ ਦੀ ਖੋਜ ਕੀਤੀ ਔਰ ਅੱਜ ਤੱਕ ਵੀ। ਔਰ ਦੇਖੋ ਇਹਨਾਂ ਨੂੰ ਉਸ ਕਿਤਾਬ ਦੇ ਛਪਣ ਤੋਂ ਬਾਅਦ ਜਿਹੜੀ ਟੈਰਰਿਜ਼ਮ ਬਾਰੇ ਹਰੀਸ਼ ਪੁਰੀ ਹੋਰਾਂ ਨੇ ਤੇ ਪਰਮਜੀਤ ਸਿੰਘ ਜੱਜ ਹੋਰਾਂ ਨੇ ਇਹਨਾਂ ਦੇ ਨਾਲ ਰਲ ਕੇ ਬਣਾਈ ਆ, ਅਮਰੀਕਨ ਯੂਨੀਵਰਸਿਟੀਆਂ ਦੇ ਵਿੱਚ ਇਹਨਾਂ ਨੂੰ ਸੱਦਾ ਆਇਆ ਲੈਕਚਰ ਕਰਨ ਦਾ, ਉਹਦੇ ਵਿੱਚ ਇਹਨਾਂ ਨੇ ਕੋਈ ਸਾਜ਼ਿਸ਼ ਦੇਖ ਲਈ। ਔਰ ਕਿੱਡੀ ਵੱਡੀ ਗੱਲ ਆ ਕਿ ਇੱਕ ਅੰਮ੍ਰਿਤਸਰ ਜ਼ਿਲ੍ਹੇ ਦੇ ਵਡਾਲਾ ਪਿੰਡ ਦਾ ਪੈਦਾ ਹੋਇਆ ਬੱਚਾ ਜਿਹੜਾ ਪਬਲਿਕ ਇੰਸਟੀਟਿਊਸ਼ਨ ਦੇ ਵਿੱਚ ਪੜ੍ਹਦਾ ਰਿਹਾ ਹੈਗਾ, ਔਰ ਉਹਨੂੰ ਅਮਰੀਕਾ ਜਿਹੜੀ ਦੁਨੀਆ ਦੀ ਇਸ ਵੇਲੇ ਨੰਬਰ ਵਨ ਪਾਵਰ ਆ, ਉਹਦੀਆਂ ਯੂਨੀਵਰਸਿਟੀਆਂ ਸੱਦਣ ਵੀ ਯਾਰ ਸਾਡੇ ਆ ਕੇ ਗੱਲ ਕਰ, ਤੇ ਉਹਨੂੰ ਇਹ ਸਾਜ਼ਿਸ਼ ਦਾ ਪਤਾ ਲੱਗ ਜੇ ਤੇ ਇਹ ਜਗਰੂਪ ਸਿੰਘ ਹੀ ਆ ਜਿਹੜਾ ਕਹਿੰਦਾ ਨੋ, ਮੈਂ ਖੋਜ ਤੁਹਾਡੇ ਵਾਸਤੇ ਨਹੀਂ ਕੀਤੀ। ਸਾਡੇ ਇੱਥੇ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਲੋਕੀ ਨਾ ਕਿਸੇ ਕਿਸੇ ਬਹਾਨੇ ਸੱਦਦੇ ਆ ਤੇ ਕੈਨੇਡਾ ਆਉਣ ਨੂੰ ਹੀ ਬੜੀ ਵੱਡੀ ਗੱਲ ਸਮਝਦੇ ਆ, ਪਰੰਤੂ ਇਹ ਮੈਂ ਸਮਝਣਾ ਕਿ ਇਹ ਕੰਟੀਨਿਊਏਸ਼ਨ ਹੈਗੀ ਆ ਗੁਰਸ਼ਰਨ ਸਿੰਘ ਹੋਰਾਂ ਦੀ ਵਿਚਾਰਧਾਰਾ ਦੀ। ਔਰ ਮੇਰੀ ਸਮਝ ਇਹ ਹੈਗੀ ਆ ਕਿ ਗੁਰਸ਼ਰਨ ਸਿੰਘ ਹੋਰਾਂ ਨੂੰ ਯਾਦ ਕਰਨਾ, ਜਗਰੂਪ ਸਿੰਘ ਸੇਖੋਂ ਹੋਰਾਂ ਦਾ ਲੈਕਚਰ ਕਰਾਉਣਾ ਬਹੁਤ ਵਧੀਆ ਗੱਲ ਆ, ਪਰ ਇਹਦੋਂ ਵੱਡੀ ਗੱਲ ਇਹ ਆ ਕਿ ਅਸੀਂ ਅੱਜ ਦੇ ਜ਼ਮਾਨੇ ਵਿੱਚ ਉਹ ਗੱਲਾਂ ਅਜੇ ਹੋਈਆਂ ਨਹੀਂ ਜਿਹੜੇ ਉਹਨਾਂ ਦੇ ਸੁਪਨੇ ਸੀਗੇ। ਕੀ ਅਸੀਂ ਉਹਨਾਂ ਦੇ ਸੁਪਨਿਆਂ ਦਾ ਲੜ ਫੜ ਕੇ ਤੁਰਨ ਦਾ ਅਹਿਦ ਕਰਦੇ ਹਾਂ? ਮੈਂ ਇੰਨੀਆਂ ਗੱਲਾਂ ਨਾਲ ਹੀ ਤੁਹਾਡਾ ਧੰਨਵਾਦੀ ਹਾਂ। Thank you very much.
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਸਾਹਮਣੇ ਇੱਕ ਤੋਂ ਇੱਕ ਵੱਧ ਕੇ ਵਿਦਵਾਨ ਸ਼ਖਸੀਅਤ, ਤੁਹਾਡਾ ਤਹਿ ਦਿਲੋਂ ਧੰਨਵਾਦ ਹੈ। ਕੈਨੇਡੀਅਨ ਪੰਜਾਬੀ ਸਾਹਿਤ ਸਭਾ ਦੀ ਇਸ ਮੰਥਲੀ ਮੀਟਿੰਗ ਦਾ ਇਹ ਜਿਹੜਾ ਸੈਮੀਨਾਰ ਹੋਇਆ, ਸਾਡੇ ਸਰਪ੍ਰਸਤ ਬਲਰਾਜ ਚੀਮਾ ਜੀ ਨੇ ਸਵਾਗਤ ਕਰਨ ਵੇਲੇ ਪ੍ਰਧਾਨਗੀ ਮੰਡਲ ਬਾਰੇ ਬਹੁਤ ਵਧੀਆ ਕਮੈਂਟਸ ਦੇ ਦਿੱਤੇ ਸੀ। ਮੈਂ ਜ਼ਿਆਦਾ, ਕਿਉਂਕਿ ਮੈਂ ਸਮੇਂ ਦਾ ਬਹੁਤ ਸੰਕੋਚ ਕਰਦਾ ਹੁੰਦਾ, ਬਹੁਤ ਸਰਫਾ ਕਰਦਾ ਹੁੰਦਾ, ਮੈਂ ਫਾਲਤੂ ਟਾਈਮ ਨਹੀਂ ਲੈਂਦਾ ਹੁੰਦਾ। ਕੁਛ ਇੱਕ ਨਾਂ ਜਿਵੇਂ ਜੁੜ ਜਾਂਦੇ ਆ, ਸਰਦਾਰ ਗੁਰਸ਼ਰਨ ਸਿੰਘ ਜੀ ਦੇ ਨਾਲ ਭਾਜੀ ਦਾ ਇੱਕ ਖਿਤਾਬ ਜੁੜ ਗਿਆ, ਜਦਕਿ ਮੇਰੀਆਂ ਨਜ਼ਰਾਂ ਵਿੱਚ ਭਾਜੀ ਗੁਰਸ਼ਰਨ ਬਾਬਾ ਬੋਹੜ ਸੀ ਆਪਣੀ ਉਸ ਸੋਚ ਦਾ, ਉਸ ਦਾ, ਜਿਨ੍ਹਾਂ ਨੇ ਇਹੋ ਜਿਹਾ ਮੀਲ ਪੱਥਰ ਰੱਖਿਆ ਕਿ ਉਹਦੇ ਸੋਚਾਂ ਦੇ ਮਹਿਲ ਦੀਆਂ ਭਾਵੇਂ ਵਕਤ ਦੀ ਨਜ਼ਾਕਤ ਨੇ ਢਾਹ ਲਈ, ਕਿੰਕਰਾਂ ਖਿਲੀਆਂ, ਪਰ ਹਰ ਕਿੰਕਰ ਦਾ ਆਪਣੇ ਵਿੱਚ ਅਜੇ ਵੀ ਵਜੂਦ ਕਾਇਮ ਹੈ। ਪ੍ਰੋਫੈਸਰ ਜਗਰੂਪ ਸਿੰਘ ਜੀ ਨੇ ਭਾਜੀ ਦੇ ਉਹ ਦਰਸ਼ਨ ਕਰਾਏ ਆ। ਰੰਗਮੰਚ ਦੇ ਉੱਤੇ ਇੱਕ ਕਲਾਕਾਰ ਦੇ ਤੌਰ 'ਤੇ ਵਿਚਰਦਿਆਂ ਸਾਰਿਆਂ ਨੇ ਦੇਖਿਆ ਹੋਵੇਗਾ, ਪਰ ਉਹਨਾਂ ਦੇ ਅੰਦਰੀ ਜੋ ਉਹਨਾਂ ਦੀ ਸੋਚ ਦਾ ਬਿੰਬ ਸੀ, ਉਹ ਅੱਜ ਪ੍ਰੋਫੈਸਰ ਸਾਹਿਬ ਨੇ ਸਾਡੇ ਨਾਲ ਸਾਂਝਾ ਕੀਤਾ। ਮੈਂ ਤਹਿ ਦਿਲੋਂ ਰਿਣੀ ਹਾਂ ਪ੍ਰੋਫੈਸਰ ਸਾਹਿਬ ਦਾ। ਸਾਡੇ ਡਾਕਟਰ ਜਗਮੋਹਨ ਸਿੰਘ ਆ, ਉਹਨਾਂ ਦੇ ਵੱਡੇ ਭਾਈ ਸਾਹਿਬ ਕਰਨਲ ਦਲੀਪ ਸਿੰਘ ਜੀ ਸਾਡੇ 'ਚ ਹਾਜ਼ਰ ਹੋਏ। ਬੜੇ ਕਿਸ ਭਾਵ ਨਾਲ ਮੈਂ ਉਹਨਾਂ ਦੀ ਜੋ ਉਹਨਾਂ ਨੇ ਬਿਆਨ ਕੀਤਾ ਵਰਣਨ ਕਰਾਂ। ਉਹਨਾਂ ਨੇ ਆਪਣੇ ਉਸ ਦੁਖਾਂਤ ਵਿੱਚ ਦੀ ਵੀ ਬਹੁਤ ਸਮਾਂ ਜਦੋਂ ਬਿੱਲੂ ਸੜਕ ਵੇਲੇ ਬਿੱਲੂ ਫੌਜੀ ਆਪਣੇ ਬਗਾਵਤ ਸਿੱਖਾਂ ਨੇ ਕਰ ਦਿੱਤੀ ਸੀ, ਉਹਨਾਂ ਦੇ ਦੁਖਾਂਤ ਨੂੰ ਆਪਣੇ ਹੱਡਾਂ ਵਿੱਚ ਰਚਦਾ ਹੋਇਆ ਦੇਖਿਆ। ਉਸ ਡੁੱਲ੍ਹਦੇ ਖੂਨ ਦੇ ਉਹ ਚਸ਼ਮਦੀਦ ਗਵਾਹ ਆ। ਲੇਕਿਨ ਮੈਂ ਸਮਝਦਾ ਕਿ ਇਹੋ ਜਿਹੀਆਂ ਸ਼ਖਸੀਅਤਾਂ ਦੇ ਦਰਸ਼ਨ ਹੋਣੇ, ਉਹਨਾਂ ਦੇ ਵਿਚਾਰਾਂ ਦੇ ਤੋਂ ਜਾਣੂ ਹੋਣਾ ਸਾਡੇ ਵਾਸਤੇ ਬਹੁਤ ਸੁਭਾਗ ਦੀ ਗੱਲ ਹੈਗੀ ਹੈ। ਜਿੱਥੇ ਤੱਕ ਪੰਨੂ ਸਾਹਿਬ ਦਾ ਸਵਾਲ ਹੈ, ਸਾਹਿਬ ਪੰਨੂ ਸਾਹਿਬ ਨੂੰ ਮੈਂ ਆਪਣੇ ਪਿਤਾ ਦੇ ਰੂਪ ਵਿੱਚ ਉਹਨਾਂ ਦੇ ਦਰਸ਼ਨ ਕਰਦਾ। ਸਾਡੇ ਕੋਲ ਦੋ ਸ਼ਖਸੀਅਤਾਂ ਬਲਰਾਜ ਚੀਮਾ ਜੀ ਅਤੇ ਸਰਦਾਰ ਕਿਰਪਾਲ ਸਿੰਘ ਪੰਨੂ, ਇਹ ਦੋ ਸ਼ਖਸੀਅਤਾਂ ਸਾਡੇ ਉੱਤੇ ਇਹਨਾਂ ਦੀ ਸਰਪ੍ਰਸਤੀ, ਇਹਨਾਂ ਦੀ ਛਤਰ ਛਾਇਆ ਸਾਡੇ 'ਤੇ, ਇਹਨਾਂ ਦੀ ਹਾਜ਼ਰੀ ਵਿੱਚ ਮੈਂ ਆਪਣੇ ਆਪ ਨੂੰ ਅੱਲ੍ਹੜ ਜਿਹਾ ਗੱਭਰੂ ਸਮਝਦਾ ਰਹਿੰਦਾ ਹੈਗਾ। ਮੈਨੂੰ ਇੱਦਾਂ ਲੱਗਦਾ ਹੈ ਕਿ ਮੈਨੂੰ ਅਜੇ ਬਹੁਤ ਸਿੱਖਣ ਵਾਸਤੇ ਇਹਨਾਂ ਤੋਂ ਅਜੇ ਟਾਈਮ ਹੈ। ਪਰਮਾਤਮਾ ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ, ਸਾਡੇ 'ਤੇ ਇੱਦਾਂ ਹੀ ਇਹਨਾਂ ਦਾ ਪਿਆਰ ਬਣਿਆ ਰਹੇ। ਔਰ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਰਿਣੀ ਹਾਂ ਕਿ ਤੁਸੀਂ ਸਾਡੇ ਇਸ ਸਮਾਗਮ ਨੂੰ ਸਫਲ ਕਰਨ ਵਿੱਚ ਸਾਡੀ ਮਦਦ ਕੀਤੀ। ਬਹੁਤ ਬਹੁਤ ਸ਼ੁਕਰੀਆ।